ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalaq. ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ। ਪੰਜਾਬ ਵਿੱਚ ਇਸ ਵੇਲੇ ਜਿੰਨੀਆਂ ਹਿੰਸਕ ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ, ਇਸ ਤੋਂ ਪਹਿਲਾਂ ਕਦੇ ਨਹੀਂ ਹੋਇਆ। ਹਾਂ, ਵੱਖ-ਵੱਖ ਸਰਕਾਰਾਂ 'ਚ ਸਮੇਂ-ਸਮੇਂ ਤੇ ਮਾੜਾ ਚੰਗਾ ਵਾਪਰਦਾ ਜ਼ਰੂਰ ਰਿਹਾ ਹੈ, ਪਰੰਤੂ ਪਿਛਲੇ ਕੁਝ ਮਹੀਨਿਆਂ ਤੋਂ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਵਿੱਚ ਵਾਪਰ ਰਹੇ ਨੇ, ਜਿਸ ਤਰ੍ਹਾਂ ਦੀ ਹਿੰਸਾ ਪੰਜਾਬ ਵਿੱਚ ਵੇਖਣ ਨੂੰ ਮਿਲ ਰਹੀ ਹੈ, ਉਹ ਚੰਗੀ ਨਹੀਂ। ਹਿੰਸਾ ਕਿਸੇ ਵੀ ਰੂਪ ਵਿੱਚ ਮਾੜੀ ਹੁੰਦੀ ਹੈ, ਇਸ ਦਾ ਸੱਭਿਅਕ ਸਮਾਜ ਨਾਲ ਕੋਈ ਵਾਸਤਾ ਨਹੀਂ ਹੁੰਦਾ। ਸੱਭਿਅਕ ਸਮਾਜ ਨੂੰ ਤੋੜਦੀ ਹੈ, ਦੁੱਖ ਦਿੰਦੀ ਹੈ, ਤਕਲੀਫਾਂ ਦਿੰਦੀ ਹੈ। ਪਰ ਕੋਟ ਮੁਹੰਮਦ ਖਾਨ, ਜ਼ਿਲ੍ਹਾ ਤਰਨਤਾਰਨ, ਵਿਧਾਨ ਸਭਾ ਹਲਕਾ ਖਡੂਰ ਸਾਹਿਬ, ਜਿਸ ਤਰ੍ਹਾਂ ਦੀ ਘਟਨਾ ਇੱਕ ਸਰਪੰਚ ਵੱਲੋਂ ਇੱਕ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਕਤਲ ਕਰ ਦਿੱਤੇ ਜਾਣ ਤੋਂ ਬਾਅਦ ਸਾਹਮਣੇ ਆਉਂਦੀ ਆ, ਉਹ ਬਹੁਤ ਵੱਡੇ ਸਵਾਲ ਖੜ੍ਹੇ ਕਰਦੀ ਹੈ। ਘਟਨਾ ਕੀ ਹੈ? ਦੋ ਧਿਰਾਂ ਦਾ ਝਗੜਾ ਹੁੰਦਾ ਹੈ। ਉਸ ਇਲਾਕੇ ਦੇ ਤਰਨਤਾਰਨ ਦੇ ਮਾਨਯੋਗ ਐਸਐਸਪੀ ਸਾਹਿਬ ਦਾ ਕਹਿਣਾ ਹੈ ਕਿ ਦੋ ਧਿਰਾਂ ਦੇ ਝਗੜੇ ਦੌਰਾਨ ਜਦੋਂ ਗੋਇੰਦਵਾਲ ਸਾਹਿਬ ਦੀ ਪੁਲਿਸ ਨੂੰ ਪਤਾ ਲੱਗਦਾ ਤੇ ਪੁਲਿਸ ਮੌਕੇ ਤੇ ਪੁੱਜਦੀ ਹੈ, ਦੋਨਾਂ ਧਿਰਾਂ ਨੂੰ ਸਮਝਾਉਣ ਦਾ ਯਤਨ ਕਰਦੀ ਹੈ। ਵੱਡੇ ਪੱਧਰ ਤੇ ਸਮਝਾਉਣ ਤੋਂ ਬਾਅਦ ਜਦੋਂ ਗੱਲ ਕਿਸੇ ਤਣ ਪੱਤਣ ਨਹੀਂ ਲੱਗਦੀ ਤੇ ਡੀਐਸਪੀ ਤੇ ਐਸਐਚਓ ਦੀ ਹਾਜ਼ਰੀ ਵਿੱਚ ਐਡੀਸ਼ਨਲ ਐਸਐਚਓ ਚਰਨਜੀਤ ਸਿੰਘ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਪੁਲਿਸ ਪਾਰਟੀ ਦੇ ਉੱਪਰ ਹਮਲਾ ਕੀਤੇ ਜਾਣ ਵਾਲਾ ਸਰਪੰਚ ਕੁਲਦੀਪ ਸਿੰਘ ਕੋਟ ਮੁਹੰਮਦ ਖਾਨ ਪਿੰਡ ਦਾ ਸਰਪੰਚ ਹੈ ਤੇ ਆਮ ਆਦਮੀ ਪਾਰਟੀ ਦਾ ਵਰਕਰ ਹੈ, ਆਮ ਆਦਮੀ ਪਾਰਟੀ ਦਾ ਆਗੂ ਹੈ। ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨਾਲ ਉਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਫੈਲ ਰਹੀਆਂ ਨੇ। ਤੇ ਜਦੋਂ ਕੁਲਦੀਪ ਸਿੰਘ ਸਰਪੰਚ ਮੌਕੇ ਦੇ ਉੱਤੇ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਕਤਲ ਕਰ ਦਿੱਤਾ ਤੇ ਉਸ ਵੇਲੇ ਡੀਐਸਪੀ ਵੀ ਉੱਥੇ ਹਾਜ਼ਰ ਨੇ, ਐਸਐਚਓ ਵੀ ਉੱਥੇ ਹਾਜ਼ਰ ਨੇ। ਤੇ ਜਦੋਂ ਗੱਲ ਇਸ ਲੈਵਲ ਤੱਕ ਪਹੁੰਚ ਜਾਂਦੀ ਹੈ ਤੇ ਸਵਾਲ ਉੱਠਣੇ ਕੁਦਰਤੀ ਨੇ। ਹੁਣ ਆਈਏ ਗੱਲ ਵਿਰੋਧੀ ਪਾਰਟੀਆਂ ਵੱਲ। ਵਿਰੋਧੀ ਪਾਰਟੀਆਂ ਦੇ ਆਗੂ, ਸੁਣ ਰਿਹਾ ਸੀ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ, ਜਿਹੜੇ ਕਹਿੰਦੇ ਨੇ ਕਿ 16 ਧਮਾਕੇ ਪਿਛਲੇ ਸਮੇਂ ਦੌਰਾਨ ਬੰਬ ਧਮਾਕੇ ਜਿਹੜੇ ਹੋਏ ਨੇ, ਉਹ ਇਸ ਸਰਕਾਰ ਦੇ ਥੋੜ੍ਹੇ ਕਾਰਜਕਾਲ ਦੌਰਾਨ ਹੋ ਚੁੱਕੇ ਨੇ। ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਹੋ ਚੁੱਕੇ ਨੇ, ਲੁੱਟਾਂ, ਖੋਹਾਂ, ਕਤਲਾਂ ਦੀਆਂ ਵਾਰਦਾਤਾਂ, ਡਰਾਵੇ, ਧਮਕਾਉਣ ਦੀਆਂ ਸਾਰੀਆਂ ਵਾਰਦਾਤਾਂ, ਸਾਰਾ ਕੁਝ ਬਹੁਤ ਵੱਡੇ ਪੱਧਰ ਤੇ ਜਿਸ ਤਰ੍ਹਾਂ ਵਰਤਾਰੇ ਦੇ ਰੂਪ ਵਿੱਚ ਵਾਪਰ ਰਿਹਾ, ਉਹ ਬਹੁਤ ਵੱਡੇ ਸਵਾਲ ਕਰਦਾ ਸਿਸਟਮ ਦੇ ਉੱਤੇ। ਥੋੜ੍ਹਾ ਜਿਹਾ ਆਪਣੇ ਆਪ ਨੂੰ ਪਿੱਛੇ ਲੈ ਕੇ ਜਾਈਏ ਧਿਆਨ ਨੂੰ ਕਿ ਜਦੋਂ 3 ਸਾਲ ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਵਿੱਚ ਹੋਈਆਂ ਸੀ ਤੇ ਬਹੁਤ ਵੱਡੇ ਪੱਧਰ ਤੇ ਬਦਲਾਅ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਵਿੱਚ ਆਇਆ ਸੀ ਤੇ ਪੰਜਾਬ ਨੂੰ ਸਮੁੱਚਤਾ ਦੇ ਰੂਪ ਵਿੱਚ ਇਹ ਦੇਖਣ ਨੂੰ ਮਿਲਦਾ ਸੀ ਕਿ ਸ਼ਾਇਦ ਪੰਜਾਬ ਦੇ ਚੰਗੇ ਦਿਨ ਆ ਜਾਣਗੇ।
ਚੰਗੇ ਦਿਨ ਨਹੀਂ ਪਰਤੇ। ਪੰਜਾਬ ਦੇ ਵਿੱਚੋਂ ਕਰਪਸ਼ਨ ਬੰਦ ਨਹੀਂ ਹੋਈ, ਪੰਜਾਬ ਦੇ ਵਿੱਚੋਂ ਰੇਤ ਬਜਰੀ ਨਹੀਂ ਸਸਤੀ ਹੋਈ, ਪੰਜਾਬ ਦੇ ਵਿੱਚ ਕੋਈ ਬਹੁਤ ਵੱਡੀਆਂ ਸਹੂਲਤਾਂ ਨਹੀਂ ਮਿਲੀਆਂ। ਪਰ ਸਭ ਤੋਂ ਵੱਧ ਜਿਹੜੀ ਗੱਲ ਆ, ਨਸ਼ਿਆਂ ਤੇ ਹਿੰਸਕ ਵਾਰਦਾਤਾਂ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਸਹਿਮ ਤੇ ਡਰ ਦਾ ਮਾਹੌਲ ਆ ਜਿਹੜਾ ਉਹ ਮੁਹੱਈਆ ਕਰਵਾਇਆ ਹੋਇਆ ਹੈ। ਲੋਕ ਘਰਾਂ ਵਿੱਚੋਂ ਨਿਕਲਣਾ ਔਖਾ ਮੰਨਦੇ ਨੇ। ਜਿਸ ਤਰ੍ਹਾਂ ਲੁੱਟਾਂ ਖੋਹਾਂ ਵਪਾਰਕ ਅਦਾਰਿਆਂ ਵਿੱਚ, ਸੁਨਿਆਰਿਆਂ ਦੀਆਂ ਦੁਕਾਨਾਂ ਉੱਪਰ, ਘਰਾਂ ਦੇ ਵਿੱਚ ਵੜ ਕੇ, ਜਿਸ ਤਰ੍ਹਾਂ ਰਸਤਿਆਂ ਦੇ ਵਿੱਚ ਖਲੋ ਕੇ ਲੋਕਾਂ ਨੂੰ ਲੁੱਟ ਲਿਆ ਜਾਂਦਾ ਹੈ। ਤੇ ਇਹ ਵਾਰਦਾਤ ਸਭ ਤੋਂ ਵੱਡੀ ਹੈ ਕਿ ਇੱਕ SHO ਨੂੰ ਪਿੰਡ ਦਾ ਸਰਪੰਚ ਕੁਲਦੀਪ ਸਿੰਘ ਗੋਲੀਆਂ ਮਾਰ ਕੇ ਕਤਲ ਕਰ ਦੇਵੇ ਤੇ ਪੁਲਿਸ ਉਸ ਨੂੰ ਗ੍ਰਿਫਤਾਰ ਤੱਕ ਵੀ ਨਾ ਕਰ ਸਕੇ ਹਾਲ ਦੀ ਘੜੀ, ਤੇ ਫਿਰ ਕੀ ਹੋਵੇਗਾ? ਸਵਾਲ ਤੇ ਉੱਠਣੇ ਨੇ। ਜਦੋਂ ਐਡੇ ਵੱਡੇ ਸਵਾਲ ਲਾਅ ਐਂਡ ਆਰਡਰ ਦੀ ਸਥਿਤੀ ਤੇ ਉੱਠ ਕੇ ਖੜ੍ਹੇ ਹੁੰਦੇ ਨੇ ਤੇ ਸਰਕਾਰ ਦਾ ਅਕਸ ਖਰਾਬ ਹੋਣ ਤੋਂ ਬਚਿਆ ਨਹੀਂ ਜਾ ਸਕਦਾ। ਸਰਕਾਰ ਕਟਹਿਰੇ ਦੇ ਵਿੱਚ ਖੜ੍ਹੀ ਨਜ਼ਰ ਆਉਂਦੀ ਆ। ਇੱਕ ਪਾਸੇ ਜਦੋਂ ਸਰਕਾਰ ਬਹੁਤ ਹੀ ਭੈੜੇ ਆਰਥਿਕ ਹਾਲਾਤਾਂ ਨਾਲ ਜੂਝ ਰਹੀ ਹੈ, ਲਗਾਤਾਰ ਕਰਜ਼ੇ ਦੀ ਪੰਡ ਪੰਜਾਬ ਦੇ ਸਿਰ ਭਾਰੀ ਹੋ ਰਹੀ ਹੈ, ਤੇ ਪੰਜਾਬ ਅਮਨ ਕਾਨੂੰਨ ਦੀ ਸਥਿਤੀ ਜੇ ਇਸ ਤਰ੍ਹਾਂ ਦੀ ਹੁੰਦੀ ਹੈ ਤਾਂ ਕੀ ਬਣੇਗਾ ਪੰਜਾਬ ਦਾ? ਇਹ ਸਵਾਲ ਬਹੁਤ ਵੱਡਾ ਹੈ। ਕੋਟ ਮੁਹੰਮਦ ਖਾਨ ਪਿੰਡ ਹੈ ਜਿਹੜਾ ਖਡੂਰ ਸਾਹਿਬ ਵਿਧਾਨ ਸਭਾ ਹਲਕੇ ਦਾ, ਮੈਂ ਜਦੋਂ ਦੇਖ ਰਿਹਾ ਸੀ ਸਾਰੀ ਘਟਨਾ ਨੂੰ ਤੇ ਮਨ ਹੀ ਮਨ ਇਹ ਸਵਾਲ ਉੱਠਦਾ ਹੈ ਕਿ ਜਦੋਂ ਲੜਾਈਆਂ ਹੁੰਦੇ ਨੇ, ਝਗੜੇ ਹੁੰਦੇ ਨੇ, ਛਡਾਉਣ ਵਾਲੇ ਜਾਂਦੇ ਨੇ, ਛਡਾਉਣ ਤੋਂ ਬਾਅਦ ਹਟ ਜਾਂਦੇ ਨੇ, ਪਰੰਤੂ ਜਦੋਂ ਇਹੋ ਜਿਹੇ ਲੋਕ ਹਿੰਸਕ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਨੇ, ਉਹ ਵੀ ਪੁਲਿਸ ਦੇ ਉੱਤੇ ਹਮਲਾ ਕਰਕੇ, ਤਾਂ ਪਿੱਛੇ ਬਚਦਾ ਕੁਝ ਨਹੀਂ। ਸੋ ਕੋਟ ਮੁਹੰਮਦ ਖਾਨ ਦੀ ਇਸ ਘਟਨਾ ਨੇ ਸਮੁੱਚੇ ਦੇਸ਼ ਨੂੰ, ਸਮੁੱਚੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਐਸਾ ਨਹੀਂ ਹੋਣਾ ਚਾਹੀਦਾ। ਸੱਭਿਅਕ ਸਮਾਜ ਵਾਸਤੇ ਲੜਾਈਆਂ, ਝਗੜੇ, ਜੰਗਾਂ, ਯੁੱਧਾਂ ਨੇ ਹਮੇਸ਼ਾ ਬਰਬਾਦੀਆਂ ਦੇ ਬੂਹੇ ਖੋਲ੍ਹੇ ਨੇ ਤੇ ਜਦੋਂ ਬਰਬਾਦੀਆਂ ਦੇ ਬੂਹੇ ਖੁੱਲ੍ਹਦੇ ਨੇ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਇਹ ਵਿਨਾਸ਼ ਦੀਆਂ ਪੈੜਾਂ ਸਾਹਮਣੇ ਆਉਂਦੀਆਂ ਨੇ। ਜਦੋਂ ਵਿਨਾਸ਼ ਦੀਆਂ ਪੈੜਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਸਾਹਮਣੇ ਆਉਂਦੀਆਂ ਤੇ ਪੀੜ੍ਹੀਆਂ ਫਿਰ ਉਡਾਰੀ ਮਾਰ ਜਾਂਦੀਆਂ ਨੇ, ਪੀੜ੍ਹੀਆਂ ਰੁਕਦੀਆਂ ਨਹੀਂ, ਪੀੜ੍ਹੀਆਂ ਦਾ ਵਿਕਾਸ ਰੁਕ ਜਾਂਦਾ ਹੈ। ਇਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਵਿੱਚ ਇੱਕ ਐਡੀਸ਼ਨਲ SHO ਤੇ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਕਤਲ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਟਵੀਟ ਕਰਦੇ ਨੇ ਕਿ ਇਸ ਸ਼ਹੀਦ ਪਰਿਵਾਰ ਦੇ ਨਾਲ ਸਮੁੱਚੀ ਪੰਜਾਬ ਸਰਕਾਰ ਖੜ੍ਹੀ ਹੈ। ਤੇ ਜਦੋਂ ਪੰਜਾਬ ਸਰਕਾਰ ਇੱਕ ਸ਼ਹੀਦ ਪਰਿਵਾਰ ਦੇ ਨਾਲ ਖੜ੍ਹੀ ਹੈ ਤੇ ਉਹਦੇ ਕਾਤਲਾਂ ਨੂੰ ਗ੍ਰਿਫਤਾਰ ਕੌਣ ਕਰੇਗਾ? ਇਹ ਵੀ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ। ਤੇ ਇੰਨੀ ਖੁੱਲ੍ਹ ਇਹਨਾਂ ਲੋਕਾਂ ਨੂੰ ਕਿਹਨੇ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਦੇ ਸਰਪੰਚ, ਆਮ ਆਦਮੀ ਪਾਰਟੀ ਦੇ ਵਰਕਰ, ਹਾਲਾਂਕਿ ਜੇਲ੍ਹਾਂ 'ਚ ਜਾ ਕੇ, ਇਹੋ ਜਿਹੇ ਕਤਲਾਂ ਦੇ ਮਾਮਲਿਆਂ ਵਿੱਚ ਜਾ ਕੇ ਪੂਰੀ ਦੀ ਪੂਰੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਜਿਹੜਾ ਉਹ ਤਬਾਹ ਹੋ ਜਾਂਦਾ ਹੈ, ਪੂਰੀ ਦੀ ਪੂਰੀ ਜ਼ਿੰਦਗੀ ਇੱਕ ਤਰ੍ਹਾਂ ਨਾਲ ਨੇਸਤੋ ਨਾਬੂਦ ਹੋ ਜਾਂਦੀ ਹੈ। ਪਰੰਤੂ ਪਾਵਰ ਦਾ ਨਸ਼ਾ, ਸੱਤਾ ਦਾ ਨਸ਼ਾ, ਇਹ ਬਹੁਤੀ ਦੇਰ ਚੱਲਦਾ ਨਹੀਂ ਹੁੰਦਾ। ਇਸ ਤਰ੍ਹਾਂ ਤਰੀਕੇ ਨਾਲ ਜਦੋਂ ਅਸੀਂ ਇਨਸਾਫ ਦੇਣ ਵਾਲੇ ਪੁਲਿਸ ਤੇ ਪ੍ਰਸ਼ਾਸਨ ਉੱਤੇ ਹਮਲੇ ਕਰ ਦਈਏ ਤਾਂ ਬਹੁਤੀ ਦੇਰ ਆਪਣੇ ਆਪ ਨੂੰ ਬਚਾ ਕੇ ਨਹੀਂ ਰੱਖਿਆ ਜਾ ਸਕਦਾ। ਕੋਈ ਵੀ ਕਾਨੂੰਨੀ ਪੱਖ ਹੈ, ਕਾਨੂੰਨੀ ਪੱਖ ਨੂੰ ਹਮੇਸ਼ਾ ਕਾਨੂੰਨ ਨੂੰ ਮੰਨਣਾ, ਕਾਨੂੰਨ ਅਨੁਸਾਰ ਚੱਲਣਾ, ਇਹ ਹਰ ਨਾਗਰਿਕ ਦਾ, ਹਰ ਅਮਨ ਪਸੰਦ ਸ਼ਹਿਰੀ ਦਾ ਮੁੱਢਲਾ ਫਰਜ਼ ਹੈ ਤੇ ਜੇ ਕੋਈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦਾ ਯਤਨ ਕਰਦਾ ਤੇ ਉਸ ਨੂੰ ਹਮੇਸ਼ਾ ਪਛਤਾਉਣਾ ਪੈਂਦਾ ਹੈ। ਇਸ ਵੱਡੀ ਘਟਨਾ ਨੇ ਪੰਜਾਬ ਵਾਸੀਆਂ ਨੂੰ ਬਹੁਤ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਹੈ ਤੇ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਸਵਾਲ ਨੇ ਜਿਹੜੇ ਉਹ ਖੜ੍ਹੇ ਹੋ ਚੁੱਕੇ ਨੇ, ਖੜ੍ਹੇ ਹੋਣੇ ਕੁਦਰਤੀ ਨੇ। ਆਓ ਦੁਆ ਕਰੀਏ ਕਿ ਇੱਦਾਂ ਨਾ ਹੋਵੇ, ਪੰਜਾਬ ਵਿੱਚ ਅਮਨ ਸ਼ਾਂਤੀ ਬਣੀ ਰਹੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।